ਸ਼ਰਮ ਆਉਂਦੀ ਆ ਜਦੋਂ ਭਾਰਤ ਦੇ ਅੰਦਰੋਂ ਆਹ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ। ਇੱਕ 21 ਸਾਲਾਂ ਦੇ ਨੌਜਵਾਨ ਗੱਭਰੂ ਮੁੰਡੇ ਦੀ ਸੜਕ ਹਾਦਸੇ ਵਿੱਚ ਮੌਤ ਹੋ ਜਾਂਦੀ ਆ ਤੇ ਉਸ ਮੁੰਡੇ ਨੂੰ, ਜਿਹਦਾ ਨਾਂ ਨਿਖਿਲ ਦੱਸਿਆ ਜਾ ਰਿਹਾ, ਉਹਦੀ ਲਾਸ਼ ਨੂੰ ਹਸਪੀਟਲ ਦੇ ਅੰਦਰ, ਸਿਵਲ ਹਸਪੀਟਲ ਦੇ ਅੰਦਰ ਰੱਖਿਆ ਜਾਂਦਾ ਪੋਸਟਮਾਰਟਮ ਵਾਸਤੇ, ਤਾਂ ਉਸ ਲਾਸ਼ ਨੂੰ ਕੁੱਤੇ ਨੋਚਣ ਲੱਗਦੇ ਨੇ, ਖਾਣ ਲੱਗਦੇ ਨੇ। ਤਾਂ ਜਦੋਂ ਉਸ ਮੁੰਡੇ ਦਾ ਚਚੇਰਾ ਭਰਾ ਕੁੱਤੇ ਦੇ ਮੂੰਹ ਵਿੱਚ ਮਾਸ ਦੀ ਬੋਟੀ ਦੇਖਦਾ ਤਾਂ ਹੈਰਾਨ ਹੋ ਜਾਂਦਾ ਕਿ ਇਹ ਕਿੱਥੋਂ ਲੈ ਕੇ ਆਇਆ, ਪਰ ਉਹਨੂੰ ਨਹੀਂ ਸੀ ਪਤਾ ਕਿ ਇਹ ਬੋਟੀ ਮੇਰੇ ਹੀ ਭਰਾ ਦੀ ਆ। ਜਦੋਂ ਉਹ ਵੇਖਦਾ ਤਾਂ ਹੈਰਾਨ ਰਹਿ ਜਾਂਦਾ, ਦੰਗ ਰਹਿ ਜਾਂਦਾ, ਤਾਂ ਫਿਰ ਉਹ ਇਸ ਦੀ ਸ਼ਿਕਾਇਤ ਪੁਲਿਸ ਕੋਲੇ ਕਰਦਾ। ਕਿੰਨਾ ਹੈਰਾਨੀਜਨਕ ਮਾਮਲਾ। ਉਂਝ ਸਾਡਾ ਵਿਸ਼ਵ ਗੁਰੂ ਭਾਰਤ ਆ, ਡਿਜੀਟਲ ਇੰਡੀਆ, ਤੇ ਪਰ ਆ ਵੀ ਇੱਕ ਡਿਜੀਟਲ ਇੰਡੀਆ ਦੀ ਹੀ ਤਸਵੀਰ ਆ ਨਾ ਕਿ ਜਿੱਥੇ ਹਸਪੀਟਲਾਂ ਦੇ ਅੰਦਰ ਕੋਈ ਪੁਖਤਾ ਪ੍ਰਬੰਧ ਹੀ ਹੈ ਨਹੀਂ। ਸਿਵਲ ਹਸਪੀਟਲ ਆ, ਜ਼ਿਲ੍ਹੇ ਦਾ ਹਸਪੀਟਲ ਆ। ਇਹ ਘਟਨਾ ਮੱਧ ਪ੍ਰਦੇਸ਼ ਦੇ ਨਰਮਦਾਪੁਰਮ ਤੋਂ ਆਈ ਆ ਤੇ ਉੱਥੇ ਜ਼ਿਲ੍ਹੇ ਦੇ ਹਸਪਤਾਲ ਦੇ ਅੰਦਰ ਇਹ ਕੁਝ ਹੋਇਆ। ਤਾਂ ਫੇਰ ਜਿਹੜਾ ਉੱਥੋਂ ਦਾ ਸਿਵਲ ਸਰਜਨ ਸੁਧੀਰ ਆ, ਉਹਨੇ ਮਾਫੀ ਮੰਗੀ ਆ। ਤਾਂ ਉਹਦਾ ਕਹਿਣਾ ਹੈ ਕਿ ਕੋਈ ਗੱਲ ਨਹੀਂ, ਅਸੀਂ ਜਿਹੜੇ ਗਾਰਡ ਆ ਇੱਥੇ ਉਹਨਾਂ ਨੂੰ ਪੁੱਛਾਂਗੇ ਕਿ ਇਹ ਕੁਤਾਹੀ ਕਿਵੇਂ ਹੋਈ, ਬਈ ਪਹਿਲਾਂ ਕਿਉਂ ਕੋਈ ਪ੍ਰਬੰਧ ਹੀ ਨਹੀਂ ਕਰਦੇ ਤੁਸੀਂ ਹਸਪੀਟਲਾਂ ਦੇ ਅੰਦਰ? ਪਹਿਲਾਂ ਹਸਪੀਟਲਾਂ ਦੀ ਇੰਨੀ, ਜਿਹੜੇ ਸਰਕਾਰੀ ਹਸਪੀਟਲ ਆ ਉਹਨਾਂ ਦੀ ਇੰਨੀ ਮਾੜੀ ਹਾਲਤ ਕਿਉਂ ਆ? ਪਹਿਲਾਂ ਕੋਈ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਇਹ ਕੋਈ ਇਕੱਲੇ ਮੱਧ ਪ੍ਰਦੇਸ਼ ਦੀ ਘਟਨਾ ਨਹੀਂ, ਇਹ ਪੂਰੇ ਭਾਰਤ ਵਿੱਚ ਹੀ ਇਹ ਹਾਲ ਆ। ਸਾਡੇ ਪੰਜਾਬ ਤੋਂ ਘਟਨਾ ਸਾਹਮਣੇ ਆਈ ਸੀ ਕਿ ਇੱਕ ਔਰਤ ਨਹਾ ਰਹੀ ਸੀ ਤੇ ਖਿੜਕੀ ਦੇ ਵਿੱਚੋਂ ਕੋਈ ਵਿਅਕਤੀ ਉਸ ਨਹਾਉਂਦੀ ਹੋਈ ਔਰਤ ਦੀਆਂ ਹਸਪੀਟਲ ਦੇ ਅੰਦਰ, ਤਾਂ ਉਸ ਔਰਤ ਦੀਆਂ ਵੀਡੀਓ ਬਣਾਉਣ ਲੱਗ ਜਾਂਦਾ, ਕਿਉਂਕਿ ਉਸ ਔਰਤ ਦਾ ਜਿਹੜਾ ਪਤੀ ਸੀ ਉਹ ਬਿਮਾਰ ਸੀ, ਹਸਪੀਟਲ ਦੇ ਅੰਦਰ ਦਾਖਲ ਸੀ। ਤਾਂ ਫਿਰ ਉਹ ਵਿਚਾਰੀ ਔਰਤ ਰੌਲਾ ਪਾਉਂਦੀ ਆ, ਉਹ ਕਹਿੰਦੀ ਆ ਕਿ ਮੇਰੀ ਵੀਡੀਓ ਜੇਕਰ ਕਿਸੇ ਵਿਅਕਤੀ ਨੇ ਬਣਾ ਲਈ ਆ ਤਾਂ ਉਹਦਾ ਕੋਈ ਗਲਤ ਇਸਤੇਮਾਲ ਨਾ ਕਰ ਲੇ। ਆਏ ਦਿਨ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ। ਹਸਪੀਟਲਾਂ ਦਾ ਹਾਲ ਕੀ, ਉੱਥੇ ਬੈੱਡ ਨਹੀਂ ਪੂਰੇ ਹੁੰਦੇ। ਬੜੇ ਥਾਵਾਂ ਤੇ ਇਵੇਂ ਵੇਖਿਆ ਗਿਆ ਕਿ ਜਿਹੜੇ ਪੇਸ਼ੈਂਟ ਆ, ਉਹ ਜਿਹੜੀਆਂ ਬੋਤਲਾਂ ਲੱਗੀਆਂ ਹੁੰਦੀਆਂ, ਉਹ ਬੋਤਲਾਂ ਟੰਗਣ ਵਾਲੇ ਸਟੈਂਡ ਵੀ ਹਸਪੀਟਲਾਂ ਦੇ ਅੰਦਰ ਕਈਆਂ ਦੇ ਨਹੀਂ ਹੁੰਦੇ। ਤਾਂ ਉਹ ਜਿਹੜੇ ਆਪਦੀਆਂ ਬੋਤਲਾਂ, ਉਹੀ ਮਰੀਜ਼ ਆਪਣੇ ਹੱਥ ਵਿੱਚ ਇੱਕ ਪਾਸੇ ਬੋਤਲ ਫੜੀ ਹੁੰਦੀ ਹੈ ਤੇ ਵਿਚਾਰਾ ਤੁਰਿਆ ਫਿਰਦਾ ਹੁੰਦਾ, ਕਿਉਂਕਿ ਉਹਨਾਂ ਦੇ ਪੈਣ ਵਾਸਤੇ ਬੈੱਡ ਨਹੀਂ। ਕਈ ਸਾਰੇ ਹਸਪੀਟਲਾਂ ਦਾ ਇਹ ਹਾਲ ਦੇਖਣ ਨੂੰ ਮਿਲਿਆ, ਜਾਂ ਫਿਰ ਉੱਥੇ ਹਸਪੀਟਲਾਂ ਦੇ ਅੰਦਰ ਬਾਥਰੂਮਾਂ ਨੂੰ ਦਰਵਾਜ਼ੇ ਨਹੀਂ, ਕਿੰਨੀ ਬੁਰੀ ਹਾਲਤ ਆ, ਕਿਤੇ ਬੈੱਡ ਹੈ ਨਹੀਂ, ਕਿਤੇ ਡਾਕਟਰ ਨਹੀਂ ਪੂਰੇ, ਕਿੰਨਾ ਕੁਛ ਇਹੋ ਜਿਹਾ ਨਿਕਲ ਕੇ ਆਏ ਦਿਨ ਜਿਹੜਾ ਇਹ ਸਾਹਮਣੇ ਆਉਂਦਾ ਭਾਰਤ ਦੇ ਅੰਦਰੋਂ। ਤਾਂ ਕਿਹਾ ਜਾਂਦਾ ਕਿ ਇਹ ਡਿਜੀਟਲ ਭਾਰਤ ਆ, ਵਿਸ਼ਵ ਗੁਰੂ ਇੰਡੀਆ, ਤਾਂ ਆਹ ਤਸਵੀਰ ਆ, ਇੰਨੀ ਸ਼ਰਮ ਆਈ ਸੁਣ ਕੇ ਕਿ ਇੱਕ ਮਾਪਿਆਂ ਦਾ ਨੌਜਵਾਨ ਪੁੱਤ 21 ਸਾਲਾਂ ਦਾ, ਉਹਨਾਂ ਮਾਪਿਆਂ ਤੇ ਕੀ ਬੀਤਦੀ ਹੋਊਗੀ। ਪਹਿਲਾਂ ਤਾਂ ਵਿਚਾਰੇ ਉਹਨਾਂ ਮਾਂ-ਪਿਓ ਦਾ ਕੀ ਹਾਲ ਹੋਊਗਾ ਜਿਨ੍ਹਾਂ ਦਾ 21 ਸਾਲਾਂ ਦਾ ਗੱਭਰੂ ਜਵਾਨ ਪੁੱਤ ਇਸ ਧਰਤੀ ਤੋਂ ਚਲਾ ਗਿਆ, ਤੇ ਫੇਰ ਉਹਨਾਂ ਤੇ ਕੀ ਬੀਤੀ ਹੋਊਗੀ ਉਦੋਂ, ਜਦੋਂ ਉਹਨਾਂ ਨੂੰ ਪਤਾ ਲੱਗਾ ਹੋਊਗਾ ਕਿ ਉਹਨਾਂ ਦੇ ਜਵਾਨ ਪੁੱਤ ਦੀ ਲਾਸ਼ ਨੂੰ ਕੁੱਤੇ ਨੋਚ ਰਹੇ ਸੀ। ਕਿੰਨੀ ਆਪਾਂ ਆਪਦੇ ਤੇ ਜੇ ਲਾ ਕੇ ਵੇਖੀਏ ਕਿ ਜੇਕਰ ਸਾਡੇ ਕਿਸੇ ਮੈਂਬਰ ਦੇ ਨਾਲ ਐਵੇਂ ਹੋਵੇ ਤਾਂ ਸਾਨੂੰ ਮਤਲਬ ਕਿੰਨਾ ਸੋਚ ਕੇ ਵੀ ਕਿੰਨਾ ਦਰਦ ਹੁੰਦਾ। ਤੇ ਜਿਹੜੇ ਮਾਂ-ਪਿਓ ਦਾ ਗੱਭਰੂ ਪੁੱਤ ਇਸ ਜਹਾਨ ਤੋਂ ਚਲਾ ਗਿਆ ਤੇ ਫੇਰ ਉਹਦੀ ਲਾਸ਼ ਨੂੰ ਕੁੱਤੇ ਨੋਚ ਰਹੇ ਸੀ, ਉਹਨਾਂ ਨੇ ਤਾਂ ਪਹਿਲੀ ਗੱਲ ਤਾਂ ਮਾਂ-ਪਿਓ ਨੂੰ ਤਾਂ ਇਹੀ ਵੱਡੀ ਗੱਲ ਹੁੰਦੀ ਆ ਨਾ, ਬਹੁਤ ਦਰਦ ਹੁੰਦਾ ਜਦੋਂ ਕਿਸੇ ਦਾ ਧੀ ਪੁੱਤ ਚਲਾ ਜਾਂਦਾ ਤੇ ਉਹਦਾ ਪੋਸਟਮਾਰਟਮ ਕਰਨਾ ਹੁੰਦਾ, ਤਾਂ ਮਾਂ-ਪਿਓ ਵਾਸਤੇ ਤਾਂ ਇਹੀ ਕਿੰਨੀ ਦੁਖਦਾਈ ਘੜੀ ਹੁੰਦੀ ਆ, ਕਿੰਨੇ ਦੁੱਖ ਦੇ ਪਲ ਹੁੰਦੇ ਆ ਉਹ। ਤਾਂ ਉੱਤੋਂ ਜੇਕਰ ਉਹਦੇ ਬੱਚੇ ਦੀ ਲਾਸ਼ ਵੀ ਨਾ ਸੰਭਾਲੀ ਜਾਵੇ, ਉਹਨੂੰ ਵੀ ਕੁੱਤੇ ਨੋਚਣ, ਤਾਂ ਇਸ ਤੋਂ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਹੁਣ ਭਾਵੇਂ ਉੱਥੋਂ ਦੇ ਸਿਵਲ ਸਰਜਨ ਨੇ ਵੀ ਕਹਿ ਤਾ ਕਿ ਹਾਂ, ਇਹ ਨਿੰਦਣਯੋਗ ਘਟਨਾ, ਅਸੀਂ ਜਿਹੜਾ ਇੱਥੋਂ ਦਾ ਗਾਰਡ ਆ, ਸਿਕਿਉਰਿਟੀ ਗਾਰਡ ਆ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੇ ਇਹ ਕੁਤਾਹੀ ਕਿਉਂ ਕੀਤੀ, ਪਰ ਇਹਦੇ ਵਿੱਚ ਜਿਹੜੀ ਮੈਨੇਜਮੈਂਟ ਆ ਹਸਪੀਟਲ ਦੀ, ਉਹ ਵੀ ਤਾਂ ਜ਼ਿੰਮੇਵਾਰ ਆ। ਉਹਨਾਂ ਨੇ ਜਿਹੜੀਆਂ ਡਿਊਟੀਆਂ ਸਹੀ ਤਰੀਕੇ ਨਾਲ ਕਿਉਂ ਨਹੀਂ ਲਗਾਈਆਂ? ਪਹਿਲਾਂ ਘਟਨਾ ਵਾਪਰ ਜਾਂਦੀ ਆ ਤੇ ਬਾਅਦ ਵਿੱਚ ਕਹਿ ਦਿੰਦੇ ਆ ਕਿ ਇਹਦੇ ਵਿੱਚ ਸੁਧਾਰ ਕਰਦੇ ਆ। ਚਲੋ ਸੁਧਾਰ ਕਰਨਾ ਤਾਂ ਬਣਦਾ, ਪਰ ਪਹਿਲਾਂ ਹੀ ਕੋਈ ਵੀ ਘਟਨਾ ਵਾਪਰਨ ਤੋਂ ਪਹਿਲਾਂ ਹੀ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? ਬਹੁਤ ਦੁੱਖ ਹੋਇਆ ਕਿ ਉਹ ਵਿਚਾਰੇ ਮਾਪਿਆਂ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋਊਗਾ ਜਿਨ੍ਹਾਂ ਦੇ ਘਰ ਦਾ ਜੀਅ ਚਲਿਆ ਗਿਆ, ਉਹ ਵੀ ਜਵਾਨ ਪੁੱਤ ਚਲਾ ਗਿਆ। ਤੇ ਜਿਹੜੇ ਹਸਪੀਟਲ ਦੇ ਅੰਦਰ ਉਹਨਾਂ ਵਿਚਾਰਿਆਂ ਨੇ ਲਾਸ਼ ਰੱਖੀ ਸੀ ਪੋਸਟਮਾਰਟਮ ਵਾਸਤੇ, ਤਾਂ ਉੱਥੇ ਵੀ ਉਹਦੀ ਲਾਸ਼ ਨੂੰ ਕੁੱਤੇ ਨੋਚ ਰਹੇ ਸੀ।